ਮੈਂ ਲਵਲੀ ਦੀ ਪਹਿਲੀ ਤੈਨੂੰ ਮੈਂ ਗੱਲ ਦੱਸਾਂ ਨਾ ਵੀ ਇਹਨੇ ਆਪਣੀ ਘਰ ਦੀ ਨਾਲ ਕੀ ਕੀਤਾ ਸੀ, ਤੇਰੇ ਕੰਨਾਂ ਨਾਲ ਨੀ ਖੂਨ ਨਿਕਲ ਆਵੇ।
ਚਾਚੀ ਜੀ, ਜਦੋਂ ਸਾਡਾ ਵੈਸੇ ਰਿਸ਼ਤਾ ਹੋਇਆ ਸੀ ਨਾ, ਉਦੋਂ ਤੇ ਇਹੀ ਗੱਲ ਇਹਨਾਂ ਨੇ ਦੱਸੀ ਸੀ। ਕਹਿੰਦੇ ਸੀ ਕਿ ਉਹ ਤੇਜ਼ ਤੂਜ਼ ਬੜੀ ਸੀ ਤੇ ਉਹਨੇ ਖਰੇ ਕੁਝ ਆਪ ਹੀ ਕਰ ਲਿਆ ਸੀ।
ਮੰਮੀ, ਵਿਆਹ ਕਰ ਦੇਣਾ ਵਾ? ਉਹ ਤੁਸੀਂ ਆਪ ਸਮਝਾਓ ਉਹਨਾਂ ਨੂੰ, ਠੀਕ ਹੈ ਨਾ? ਹਜੇ ਮੈਂ ਵਿਆਹ ਨਹੀਂ ਕਰਨਾ, ਹਜੇ ਮੈਂ ਪੜ੍ਹਨ ਡਿਆ ਵਾਂ। ਕਿ ਪਾਸੇ ਲੱਗ ਜੂਗਾ ਨਾ, ਫਿਰ ਜਿੱਦਾਂ ਮਰਜ਼ੀ ਵਿਆਹ ਕਰ ਦਿਓ।
ਲੈ, ਰੁਪਿੰਦਰ ਨੇ ਜਾਪਦਾ ਵਿਹੜਾ ਹੀ ਧੋ ਛੱਡਿਆ ਸਾਰਾ ਆਪਣਾ।
ਆਇਓ ਚਾਚੀ ਜੀ।
ਆ ਗਈ। ਤੇ ਪੁੱਤ, ਪਾਣੀ ਜਰਾ ਘੱਟ ਰੋੜਿਆ ਕਰੋ ਨਾ, ਇੱਧਰ ਪਾਣੀ ਰੁਕ ਜਾਂਦਾ ਜਾ ਕੇ ਪ- ਨਾਲੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਚਲਾ ਜਾਓ ਗਾਂ ਨਾ ਗਾਓ।
ਗਾਂਹ ਤੇ ਮੈਂ ਲੰਘ ਆਉਂਦੀ ਆ ਤੇ ਪਾਣੀ ਪਾਣੀ ਰੁਕਦਾ ਵਾ ਤੇ ਫਿਰ ਗਾੜੀ ਉਹ ਬੂਹੇ ਤੇ ਗਾੜੀ ਗੇਟ ਗਾੜੀ ਗੰਦ ਬੜਾ ਪੈਂਦਾ ਈ ਉਹ।
ਉਹ ਚਾਚੀ ਜੀ, ਮੈਂ ਕਿਹੜਾ ਵਿਹੜਾ ਧੋਂਦੀ ਸੀ, ਮੈਂ ਤੇ ਆ ਇੱਥੋਂ ਮਾੜਾ ਜਿਹਾ ਫੁੱਲਾਂ ਨੂੰ ਪਾਣੀ ਪਾਉਣ ਡਈ ਸੀ।
ਪਾਣੀ ਤੁਹਾਡਾ ਜਾਂਦਾ ਹੀ ਬੜਾ ਵਾ ਉਧਰ ਨੂੰ, ਅਸੀਂ ਤੇ ਸਗੋਂ ਇੰਨਾ ਛੱਡਦੇ ਹੀ ਨਹੀਂਗਾ ਪਾਣੀ ਉੱਥੇ।
ਉਹ ਚਾਚੀ ਜੀ, ਹੁਣ ਫੁੱਲਾਂ ਫੁੱਲਾਂ ਨੂੰ ਤਾਂ ਪਾਉਣਾ ਹੀ ਪੈਂਦਾ ਵਾ, ਹੁਣ ਜਿਹੜੀ ਸਬਜ਼ੀ ਘਰ ਲਾਈ ਥੋੜੀ ਬਹੁਤੀ ਉਹਨੂੰ ਪਾਉਣਾ ਪੈਂਦਾ। ਆ ਜਾਓ ਗਾਂ ਨਾ ਗਾਓ, ਆ ਜਾਓ, ਆਇਓ ਚਾਚੀ ਜੀ।
ਆ ਹਾਂ।
ਇੱਥੇ ਆ ਜਾਓ। ਆਇਓ ਚਾਚੀ, ਬਹਿ ਜਾਓ ਇੱਥੇ। ਪਾਣੀ ਲਿਆਵਾਂ?
ਨਹੀਂ, ਪਾਣੀ ਮੈਂ ਪੀ ਕੇ ਆਈ ਆ।
ਅੱਛਾ, ਹੋਰ ਠੀਕ ਠਾਕ ਹੋ?
ਹਾਂ, ਵਧੀਆ ਵਾ। ਹੋਰ ਨਿਆਣੇ ਕਿੱਥੇ ਗਏ ਆ?
ਚਲੋ। ਨਿਆਣੇ ਕਿਤੇ ਵੀ ਨਹੀਂ, ਉਹ ਸਕੂਲ ਗਏ ਆ।
ਅੱਛਾ।
ਹਾਂਜੀ।
ਤੇ ਲਵਲੀ?
ਉਹ ਵੀ ਬਸ ਤੁਹਾਡੀ ਗਾੜੀ ਗਈ ਡਿਊਟੀ ਤੇ ਗਏ ਹੀ ਆ ਹਲੇ।
ਅੱਛਾ।
ਅੱਜ ਥੋੜਾ ਜਿਹਾ ਲੇਟ ਜਾਣਾ ਸੀ ਤੇ ਉਹਦਾ ਕਰਕੇ ਹੁਣੇ ਗਏ ਹੀ ਆ। ਚਾਚੀ ਜੀ, ਤੁਸੀਂ ਇਕੱਲੇ ਹੀ ਆ ਗਏ ਤੇ ਦੀਦੀ ਨੂੰ ਲੈ ਆਉਣਾ ਸੀ ਨਾਲ।
ਉਹ ਸ਼ਹਿਰ ਨੂੰ ਗਈ ਜਰਾ ਕੁ।
ਅੱਛਾ ਅੱਛਾ।
ਆਹੋ, ਉਹਦੇ ਨਾਲ ਕੰਮ ਸੀ ਥੋੜ੍ਹਾ ਜਿਹਾ ਉਹਨੂੰ ਤੇ ਫਿਰ ਉਹ ਗਈ ਸੀ।
ਠੀਕ ਠੀਕ ਆ।
ਨੀ ਘਰ ਤੇ ਵਾਹਵਾ ਲਿਸ਼ਕਾਇਆ ਵਾ, ਭੇਤ ਭੂਤ ਆ ਗਿਆ ਤੈਨੂੰ ਘਰ ਦਾ? ਕੰਮ ਵੱਲ ਤੇ ਵੇਖ ਕੇ ਮੈਨੂੰ ਲੱਗਣ ਡਿਆ ਵੀ ਥੋੜੀ ਬਹੁਤੀ ਤੈਨੂੰ ਅਕਲ ਹੈਗੀ ਆ।
ਲੈ ਚਾਚੀ ਜੀ, ਆਹ ਕਿੱਦਾਂ ਦੀ ਗੱਲ ਕਰਨ ਦੇ ਆ ਤੁਸੀਂ? ਮੈਂ ਪਿੰਡ ਸਾਰਾ ਹੀ ਕੰਮ ਕਰਦੀ ਰਹੀ ਸੀ, ਭਾਵੇਂ ਭਾਬੀ ਵੀ ਸੀ ਨਾ, ਫਿਰ ਵੀ ਮੈਂ ਆਪ ਕੰਮ ਕਰਨਾ, ਉਹਨੂੰ ਵਿਚਾਰੀ ਨੂੰ ਮੈਂ ਕਰਨ ਨਹੀਂ ਸੀ ਦਿੰਦੀ ਹੁੰਦੀ। ਤੇ ਕੰਮ ਚਲੋ ਘਰ ਦਾ ਹੀ ਕਰਨਾ ਵਾ, ਅਸੀਂ ਕਿਹੜਾ ਕਿਸੇ ਦਾ ਹੋਰ ਦਾ ਕਰਨਾ, ਤੇ ਆਪਣੇ ਘਰ ਤੇ ਬੰਦਾ ਕਰ ਹੀ ਲੈਂਦਾ ਵਾ।
ਜੇ ਕਿਤੇ ਪਹਿਲਾਂ ਘਰ ਤੂੰ ਸਾਂਭਿਆ ਹੁੰਦਾ ਤੇ ਤੂੰ ਦੂਜੇ ਥਾਂ ਆਉਂਦੀ ਕਿਉਂ ਤੂੰ? ਕੀ ਕੀ ਪਤਾ ਉੱਥੇ ਵੀ ਤੂੰ ਕੀ ਕਰਦੀ ਰਹੀ ਆਂ ਤੇ ਕੀ ਨਹੀਂ ਕਰਦੀ ਰਹੀ।
ਚਾਚੀ ਜੀ, ਉਹ ਤੇ ਚਾਚੀ ਜੀ ਮੇਰੀ ਕਿਸਮਤ, ਜੋ ਮੇਰੀ ਕਿਸਮਤ 'ਚ ਲਿਖਿਆ ਸੀ ਉਹੀ ਕੁਝ ਹੋਣਾ ਸੀ। ਮੈਂ ਕਿਹੜਾ ਚਾਹੁੰਦੀ ਸੀ ਵੀ ਮੇਰੇ ਨਾਲ ਆਹ ਕੁਝ ਬਣੇ ਤੇ ਮੈਂ ਫੇਰ ਦੁਬਾਰਾ ਵਿਆਹ ਕਰਾਵਾਂ।
ਨੀ ਕਿਸਮਤ ਕੁਛ ਬਣਾਇਆ ਵੀ ਬਣਦੀ ਆ।
ਚਾਚੀ ਜੀ, ਹੁਣ ਤੁਹਾਨੂੰ ਕੀ ਪਤਾ ਕਿੰਨਾ ਗੱਲਾਂ ਦਾ ਕਿ ਮੇਰੇ ਨਾਲ ਕੀ ਬਣਿਆ ਤੇ ਕੀ ਨਹੀਂ, ਉਹ ਤੇ ਮੈਂ ਹੀ ਜਾਣਦੀ ਆ ਨਾ।
ਨਹੀਂ, ਮੇਰੀ ਇੱਕ ਗੱਲ ਹੋਰ ਸੁਣ, ਇਹ ਟੱਬਰ ਬੜਾ ਚਲਾਕ ਈ ਓ। ਜੇ ਤੇ ਆਪਣੇ ਪੈਰ ਸਾਂਭ ਜੇਂਗੀ ਤੇ ਚੰਗੀ ਰਹਿ ਜੇਂਗੀ, ਤੇ ਜੇ ਨਾ ਸਾਂਭੇਂਗੀ ਤੇ ਤੇਰਾ ਉਹੋ ਹੀ ਹਾਲ ਹੋ ਜਾਣਾ ਈ ਓ ਫੇਰ। ਜਿਹੜਾ ਤੇਰਾ ਪਹਿਲੇ ਵਿਆਹ ਵਾਲਾ ਹਾਲ ਹੋਇਆ ਵਾ ਨਾ, ਉਹੋ ਹੀ ਹਾਲ ਹੋਣਾ ਈ ਓ ਤੇਰਾ। ਇੱਥੋਂ ਮੇਰੇ ਕੋਲ ਲਿਖਾ ਲਾ।
ਹਾਏ ਹਾਏ, ਚਾਚੀ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ। ਸੱਚੀ ਮੇਰਾ ਤਾਂ ਨਾ ਮਨ ਜਿਹਾ ਹੀ ਡਰੀ ਜਾਣ ਦਿਆ ਵਾ ਵੀ ਇਹ ਕੀ ਬਣਨ ਦਿਆ ਵਾ, ਕੀ ਬਣਨ ਦਿਆ ਵਾ।
ਨਹੀਂ, ਕੀ ਗੱਲ ਕਈ ਸੋਚੀ ਪਈ ਹੈ, ਕੀ ਗੱਲ ਵਾ?
ਨਹੀਂ ਨਹੀਂ, ਕੁਛ ਨਹੀਂ ਚਾਚੀ ਜੀ, ਸੋਚੀ ਕਾਹਦੇ ਪੈਣਾ ਵਾ।
ਹੈਂ? ਤੇਰੇ ਫਾਇਦੇਮੰਦ ਹੀ ਮੈਂ ਕਹਿਣ ਡਈ ਆ, ਤੈਨੂੰ ਬੇਫਾਇਦਾ ਨਹੀਂ ਕਹਿਣ ਡਈ ਮੈਂ।
ਹਾਂਜੀ, ਨਹੀਂ ਉਹ ਤੇ ਹੈ ਹੀ ਆ, ਪਰ ਸਾਰਿਆਂ ਦਾ ਸੁਭਾਅ ਚਾਚੀ ਜੀ ਬੜਾ ਚੰਗਾ ਵਾ।
ਨਹੀਂ, ਅਜੇ ਤੈਨੂੰ ਚੰਗਾ ਹੀ ਲੱਗਣਾ ਵਾ ਸਾਰਿਆਂ ਦਾ। ਪਿੰਦਰ, ਮੈਂ ਤੇਰੇ ਫਾਇਦੇਮੰਦ ਹੀ ਆਖਣ ਡਈ ਆ, ਮੈਂ ਕੋਈ ਮਾੜਾ ਨਹੀਂ ਤੈਨੂੰ ਕਹਿਣ ਡਈ। ਨਿੱਕਾ ਜਿਹਾ ਤੇਰਾ ਬੱਚਾ ਵਾ, ਕਿਤੇ ਉਹ ਨਾ ਮੈਂ ਧੱਕਾ ਲੈਂਦੇ ਰਹੇ ਮੁੜ ਕੇ ਫਿਰ ਅੱਗੇ ਜਿਸ ਤਰ੍ਹਾਂ ਅੱਗੇ ਲਏ ਨੇ। ਨਹੀਂ, ਏਡੀ ਭੋਲੀ ਵੀ ਨਾ ਤੂੰ ਬਣ ਕੇ ਰਿਹਾ ਕਰ। ਨਹੀਂ, ਭੋਲਿਆਂ ਦਾ ਜ਼ਮਾਨਾ ਵੀ ਹੈ ਨਹੀਂ ਓ। ਹੁਣ ਚਲਾਕ ਬਣ ਬਣੇਗੀ ਤੇ ਫੇਰ ਹੀ ਤੇਰਾ ਵਾਰਾ ਖਾਣੀ ਆ। ਇਹ ਮੈਂ ਗੱਲ ਤੈਨੂੰ ਕਹੀ ਆ ਨਾ, ਇਹ ਤੇ ਗੌਰ ਕਰਕੇ ਵੇਖੀ ਵੀ ਮੈਨੂੰ ਚੰਗੀ ਕਹੀ ਆ ਕਿ ਮਾੜੀ ਕਹੀ ਆ ਇਹਨੇ।
ਨਹੀਂ ਨਹੀਂ, ਕੋਈ ਗੱਲ ਨਹੀਂ ਚਾਚੀ ਜੀ, ਸਿਆਣੇ ਬੰਦੇ ਚੰਗਾ ਹੀ ਸੋਚਦੇ ਆ, ਮਾੜਾ ਤੇ ਕੋਈ ਵੀ ਨਹੀਂ ਸੋਚਦਾ ਹੈਗਾ।
ਆਹ, ਤੂੰ ਫੇਰ ਮੇਰੀ ਧੀਆਂ ਵਰਗੀ ਆ, ਮੈਂ ਤੈਨੂੰ ਧੀ ਧੀ ਸਮਝਿਆ ਵਾ ਤੈਨੂੰ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਬਾਕੀ ਇਹ ਆ ਵੀ ਸਾਰੇ ਵਧੀਆ ਵਾ ਸੁਭਾਅ ਦੇ।
ਆਹੋ।
ਅਸੀਂ ਚਾਰ ਤੇ ਜੀ ਆ ਸਾਰੇ, ਦੋ ਨਿਆਣੇ ਆ ਤੇ ਵਿਚਾਰੇ ਸਾਰਾ ਦਿਨ ਡਿਊਟੀ ਤੇ ਚਲ ਜਾਂਦੇ ਆ ਤੇ ਮਗਰੋਂ ਇਕੱਲੀ ਨਹੀਂ ਰਹਿਣਾ ਮੈਂ।
ਕੁੜੀ ਦਾ ਕਿੱਦਾਂ ਵਾ?
ਹਾਂਜੀ, ਨਹੀਂ ਕੁੜੀ ਬੜੀ ਵਧੀਆ ਆ ਵਿਚਾਰੀ, ਕੰਮ ਕੁਮ ਕਰਾਉਂਦੀ ਆ ਲਾਗੋਂ।
ਉਹ ਨਾ ਉਹਨੂੰ ਰਸੋਈ 'ਚ ਡਾਹਿਆ ਕਰ ਕੰਮ ਕੁੰਮ ਨੂੰ। ਕੱਲ੍ਹ ਨੂੰ ਤੈਨੂੰ ਗੱਲਾਂ ਲੋਕਾਂ ਨੇ ਕਰਨੀਆਂ ਨੇ ਵੀ ਇਹਨੂੰ ਕੰਮ ਨਹੀਂ ਡਾਹਿਆ ਮਾਂ ਨੇ। ਜੇ ਡਾਹਵੇਂਗੀ ਤੇ ਚੰਗੀ ਰਹਿ ਜਾਏਂਗੀ।
ਚਾਚੀ ਜੀ, ਮੈਂ ਤਾਂ ਸੋਚਿਆ ਵੀ ਨਿਆਣੀ ਆ ਹਲੇ, ਚੱਲ ਪੜ੍ਹ ਲਿਖ ਜਾਊਗੀ, ਕੰਮ ਹੀ ਕਰਨਾ ਵਾ ਮੁੜ ਕੇ।
ਜੇ ਹੁਣ ਤੋਂ ਭੂਏ ਚੜਾ ਲਾਂਗੇ ਤੇ ਫਿਰ ਮੁੜ ਕੇ ਚੜੀ ਰਹਿਣਾ ਉਹਨੇ, ਫਿਰ ਵੇਖ ਲਈ ਲੱਥਣਾ ਨਹੀਂ ਉਹਨੇ।
ਉਹ ਨਹੀਂ ਨਹੀਂ, ਕਿਤੇ ਨੇ ਭੂਏ ਚੜ ਜਾਂਦੀ ਚਾਚੀ ਜੀ, ਉਹ ਤੇ ਹੈ ਹੀ ਬੜੀ ਵਿਚਾਰੀ ਭੋਲੀ ਜੀ ਆ, ਕਿਤੇ ਵਾਧੂ।
ਇਹੋ ਜਿਹੀਆਂ ਭੋਲੀਆਂ ਨਹੀਂ ਹੁੰਦੀਆਂ, ਡੋਲੀਆਂ ਹੁੰਦੀਆਂ ਨੇ ਇਹੋ ਜਿਹੀਆਂ। ਨੀ ਤੇਰੇ ਦੇ ਸਿਰ 'ਚ ਪਤਾ ਨਹੀਂ ਕੀ ਧੂੜਤਾ ਵਾ, ਹਰ ਵਕਤ ਉਹਨਾਂ ਨੂੰ ਕਹਿੰਦੀ ਭੋਲੇ ਭੋਲੇ ਭੋਲੇ। ਕੀ ਇਹਨਾਂ ਦਾ ਹੁਣ ਭੋਲਪਣਾ ਵੇਖਿਆ ਵਾ ਤੂੰ? ਜੇ ਮੈਂ ਲਵਲੀ ਦੀ ਪਹਿਲੀ ਤੈਨੂੰ ਮੈਂ ਗੱਲ ਦੱਸਾਂ ਨਾ ਵੀ ਇਹਨੇ ਆਪਣੀ ਘਰ ਦੀ ਨਾਲ ਕੀ ਕੀਤਾ ਸੀ, ਤੇਰੇ ਕੰਨਾਂ ਨਾਲ ਨੀ ਖੂਨ ਨਿਕਲ ਆਵੇ, ਫੇਰ ਤੈਨੂੰ ਪਤਾ ਲੱਗਣਾ ਵਾ ਵੀ ਇਹ ਭੋਲੇ ਕਿੰਨੇ ਕੁ ਵਾ।
ਚਾਚੀ ਜੀ, ਜਦੋਂ ਸਾਡਾ ਵੈਸੇ ਰਿਸ਼ਤਾ ਹੋਇਆ ਸੀ ਨਾ, ਉਦੋਂ ਤੇ ਇਹੀ ਗੱਲ ਇਹਨਾਂ ਨੇ ਦੱਸੀ ਸੀ। ਕਹਿੰਦੇ ਸੀ ਕਿ ਉਹ ਤੇਜ਼ ਤੂਜ਼ ਬੜੀ ਸੀ ਤੇ ਉਹਨੇ ਖਰੇ ਕੁਝ ਆਪ ਹੀ ਕਰ ਲਿਆ ਸੀ। ਇਹੋ ਗੱਲ ਹੀ ਆ, ਹੋਰ ਤਾਂ ਕੋਈ ਗੱਲ ਹੈ ਨਹੀਂ ਆ।
ਜਿੰਨੀ ਉਹ ਭਲੀ ਮਾਨਸੀ ਸੀ ਨਾ ਵਿਚਾਰੀ, ਸਾਰਾ ਪਿੰਡ ਉਹਦੀਆਂ ਸਿਫਤਾਂ ਕਰਦਾ ਸੀਗਾ ਵੀ ਕਿੱਦਾਂ ਦੀ ਜਨਾਨੀ ਆ ਉਹ। ਪਰ ਇਹਨਾਂ ਨੇ ਇਹ ਟੱਬਰ ਬੜਾ ਤੇਜ਼ ਸੀ, ਇਹਨਾਂ ਨੇ ਉਹਦੀ ਪੇਸ਼ ਹੀ ਨਹੀਂ ਜਾਣ ਦਿੱਤੀ ਕਿਤੇ। ਨਹੀਂ ਜਿਹੜੀ ਭੂਆ ਵਾ ਨਾ ਤੁਹਾਡੀ, ਇਹਨੇ ਨਖੱਤੀ ਨੇ ਮਰਵਾਈ ਸੀ ਉਹ। ਹੁਣ ਜਿੰਨੀ ਮਰਜ਼ੀ ਚੰਗੀ ਹੋ ਉਹ ਤੁਹਾਨੂੰ ਦੱਸੇ ਉਹ, ਪਰ ਉਹ ਗੱਲ ਨਹੀਂ ਬਣਨੀ ਹੁਣ।
ਅੱਛਾ ਚਾਚੀ ਜੀ, ਹਾਂ ਸੱਚੀ ਮੇਰੇ ਤੇ ਲੂੰ ਕੰਡੇ ਖੜੇ ਹੋ ਗਏ ਆ ਵਾਲੀ ਗੱਲ ਸੁਣ ਕੇ ਕਿ ਉਹਨਾਂ ਨੇ ਏਡਾ ਵੱਡਾ ਕੰਮ ਕਰ ਦਿੱਤਾ ਭੂਆ ਜੀ ਨੇ। ਬਾਕੀ ਚਾਚੀ ਜੀ ਇਹ ਆ, ਇਹ ਆਉਂਦੇ ਆ ਨਾ ਜੀ ਡਿਊਟੀ ਤੋਂ, ਤੇ ਮੈਂ ਇਹਨਾਂ ਨਾਲ ਗੱਲ ਕਰਦੀ ਆ ਭਲਾ।
ਨਹੀਂ ਨਾ ਨਾ ਉਹਦੇ ਨਾਲ ਨਾ ਗੱਲ ਕਰੀ, ਜਦੋਂ ਮੈਂ ਜੋ ਤੈਨੂੰ ਸਭ ਕੁਝ ਦੱਸਣ ਡਈ ਆ ਤੇ ਤੈਨੂੰ ਉਹਨੂੰ ਕੀ ਲੋੜ ਆ ਪੁੱਛਣ ਦੀ? ਫੇਰ ਐਵੇਂ ਮੈਂ ਤੇ- ਤੇਰੇ ਨਾਲ ਵੱਧ ਘੱਟ ਹੁੰਦਾ ਰਹੇਗਾ।
ਨਹੀਂ ਨਹੀਂ ਚਾਚੀ ਜੀ, ਜੇ ਤੇ ਮੈਂ ਇਹਨਾਂ ਨੂੰ ਗੱਲ ਪੁੱਛੂੰਗੀ ਤੇ ਫੇਰ ਹੀ ਆ, ਫੇਰ ਹੀ ਪਤਾ ਲੱਗੂ ਕੀ ਗੱਲ ਵਾ।
ਤੂੰ ਆਪਣੇ ਮਨ 'ਚ ਗੱਲ ਰੱਖ।
ਚਾਚੀ ਜੀ, ਸੱਚੀ ਮੇਰਾ ਤੇ ਮਨ ਜਿਹਾ ਡਰੀ ਜਾਣ ਡਿਆ ਵਾ। ਮੈਨੂੰ ਸਾਰੀ ਗੱਲ ਦੱਸੋ, ਗੱਲ ਹੋਈ ਕੀ ਸੀ?
ਨਹੀਂ ਗੱਲ ਤੈਨੂੰ ਦੱਸਾਂਗੇ ਕਿਤੇ ਵਿਹਲੇ ਥਾਂ ਬਹਿ ਕੇ ਕਿਤੇ। ਹੁਣ ਟਾਈਮ ਥੋੜਾ ਵਾ, ਦਲਜਿੰਦਰ ਵੀ ਆ ਗਈ ਹੋਣੀ ਆ, ਮੈਂ ਉਹਨੂੰ ਪਾਣੀ ਧਾਣੀ ਵੀ ਦੇਣਾ ਵਾ ਜਾ ਕੇ। ਸ਼ਹਿਰ ਗਈ ਸੀ ਸਵੇਰ ਦੀ ਉਹ।
ਚੱਲ ਬੈਠੋ ਫਿਰ,
ਤੂੰ ਮੈਨੂੰ ਪਾਣੀ ਘੁੱਟ ਕੇ ਲਿਆ ਕੇ ਦੇ।
ਚਾਹ ਨਾ ਬਣਾਵਾਂ ਘੁੱਟ ਕੇ?
ਨਹੀਂ ਚਾਹ ਨਾ ਬਣਾਈ, ਮੈਨੂੰ ਪਾਣੀ ਘੁੱਟ ਕੇ ਦੇ, ਮੈਂ ਪੀ ਕੇ ਤੇ ਜਾਵਾਂ।
ਚਲੋ ਮੈਂ ਲਿਆਉਂਦੀ ਹਾਂ।
ਕੋਈ ਨਹੀਂ, ਹੁਣ ਵੱਜਾ ਤੀਰ ਟਿਕਾਣੇ ਤੇ। ਮੇਰੇ ਮਨ ਦੀ ਜਿਹੜੀ ਇੱਛਾ ਵਾ ਨਾ, ਹੁਣ ਪੂਰੀ ਹੋਈ ਆ। ਗਾੜੀ ਨਾਲ ਫੇਰ ਵੇਖੀ ਜਾਊਗੀ।
ਹਲ ਚਾਚੀ।
ਚੱਲ ਬਹਿ ਜਾ।
ਕੋਈ ਨਹੀਂ ਕੋਈ ਨਹੀਂ, ਬੈਠ।
ਚੱਲ ਮੈਂ ਹੁਣ ਜਾਂਦੀ ਹਾਂ। ਹੈਂ।
ਠੀਕ ਆ।
ਆਹੋ, ਜੇ ਮੈਂ ਲਵਲੀ ਦੀ ਪਹਿਲੀ ਤੈਨੂੰ ਮੈਂ ਗੱਲ ਦੱਸਾਂ ਨਾ ਵੀ ਇਹਨੇ ਆਪਣੀ ਘਰ ਦੀ ਨਾਲ ਕੀ ਕੀਤਾ ਸੀ, ਤੇਰੇ ਕੰਨਾਂ ਨਾਲ ਖੂਨ ਨਿਕਲ ਆਵੇ। ਤੇਰੇ ਕੰਨਾਂ ਨਾਲ ਖੂਨ ਨਿਕਲ ਆਵੇ।
ਮੈਂ ਕਦੋਂ ਦੀ ਆਈ ਆ, ਆ ਕੇ ਕੱਪੜੇ ਕੁਪੜੇ ਵੀ ਚੇਂਜ ਕਰ ਲਏ ਆ। ਮੰਮੀ ਪਤਾ ਨਹੀਂ ਕਿੱਥੇ ਗਏ ਆ, ਨਾ ਅੰਦਰ ਹੀ ਹੈਗੇ ਆ, ਨਾ ਇੱਧਰ ਸਬਜ਼ੀ ਵੱਲ ਹੀ ਹੈਗੇ ਆ। ਤੇ ਮੰਮੀ ਨੇ ਤੇ ਮੈਨੂੰ ਦੱਸਿਆ ਵੀ ਨਹੀਂ ਵੀ ਮੈਂ ਕਿਤੇ ਜਾਣਾ ਵਾ। ਪਤਾ ਨਹੀਂ ਕਿੱਥੇ ਗਏ ਹੋਣੇ ਆ, ਕਿਹਦੇ ਘਰ ਚਲ ਗਏ ਹੋਣੇ ਆ। ਚੱਲ ਇਦਾਂ ਕਰਦੀ ਆ, ਓਨਾ ਚਿਰ ਨਾ ਦਿਲਬਾਗ ਨੂੰ ਫੋਨ ਕਰ ਲੈਂਦੀ ਆ, ਨਾਲੇ ਉਹਨਾਂ ਨੂੰ ਦੱਸ ਦਿੰਨੀ ਆ ਵੀ ਜਿਹੜਾ ਤੁਸੀਂ ਕੰਮ ਕਿਹਾ ਸੀ ਨਾ, ਉਹ ਹੋ ਗਿਆ ਵਾ। ਹੈਲੋ, ਹਾਂਜੀ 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 ਮੈਂ ਤੁਹਾਨੂੰ ਤਾਂ ਹੀ ਫੋਨ ਲਾਇਆ ਸੀਗਾ ਵੀ ਉਹ ਕੰਮ ਹੋ ਗਿਆ ਵਾ, ਕਢਾ ਲਿਆਂਦੇ ਆ ਮੈਂ। ਨਹੀਂ ਨਹੀਂ, ਮੈਂ ਮੰਮੀ ਨੂੰ ਕਹਿੰਦੀ ਆ ਵੀ ਜਿਹਦੇ ਜਿਹਦੇ ਦੇਣ ਵਾਲੇ ਆ ਨਾ, ਤੇ ਦੇ ਕੇ ਆਓ ਪੈਸੇ ਪਹਿਲਾਂ। ਨਹੀਂ, ਸਾਰਿਆਂ ਦੇ ਹੀ ਦੇ ਦੇਣੇ ਆ ਹੁਣ ਕੇ। ਨਾਲੇ ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਗੱਲ ਇਹ ਆ ਵੀ ਦਲਜੀਤ ਜਿਹੜਾ ਵਾ ਨਾ, ਉਹ ਪਤਾ ਨਹੀਂ ਕਿਹਦੇ ਨਾਲ ਗੱਲ ਕਰਦਾ ਵਾ, ਕੁੜੀ ਆ ਕੋਈ। ਉਹ ਹਾਂਜੀ, ਮੈਂ ਨਾ ਸੁਣਿਆ ਸੀਗਾ ਸੋਫਿਆਂ ਵਾਲੇ ਅੰਦਰ ਬੈਠਾ ਗੱਲ ਕਰਨ ਡਿਆ।
ਭਾਬੀ, ਕਾਲਜੋਂ ਹੀ ਮੁੰਡਾ, ਉਹਦਾ ਫੋਨ ਆਉਣ ਡਿਆ ਸੀ।
ਵੇ ਮੈਨੂੰ ਸਾਰਾ ਹੀ ਪਤਾ ਵਾ, ਆਵਾਜ਼ ਤੇ ਕੁੜੀ ਦੀ ਸੀ। ਇਹ ਕਿਹੜੇ ਕੰਮ ਕਰਦਾ ਫਿਰਨ ਡਿਆ ਤੂੰ?
ਭਾਬੀ ਆਵੇ, ਕਿਸੇ ਨਾਲ ਗੱਲ ਨਾ ਕਰੀ ਚੰਗਾ।
ਗੱਲ ਕਿਉਂ ਨਾ ਕਰੀ? ਤੈਨੂੰ ਪਤਾ ਮੰਮੀ ਆਪਣੀ ਦਾ, ਜਿੱਦਾਂ ਦੀ ਉਹ ਹੈਗੀ ਆ।
ਮੈਨੂੰ ਪਤਾ ਮੰਮੀ ਦਾ, ਤੇ ਮੇਰੀ ਗੱਲ ਸੁਣੋ, ਇਹ ਕਾਲਜ ਪੜ੍ਹਦੀ ਹੈ ਮੇਰੇ ਨਾਲ।
ਪੜਦੀ ਆ ਦਲਜੀਤ, ਤੂੰ ਮੇਰੀ ਵੀ ਨਾਲ ਬੇਇੱਜ਼ਤੀ ਕਰਾਉਣੀ ਆ। ਉਹਨੇ ਕਹਿਣਾ ਵਾ ਵੀ ਤੂੰ ਹੀ ਇਹਨੂੰ ਇੰਨੇ ਇੰਨੇ ਪੈਸੇ ਦਵਾਉਂਦੀ ਹੁੰਦੀ ਸੀ, ਤੂੰ ਹੀ ਵਿਗਾੜਿਆ ਵਾ।
ਭਾਬੀ, ਤੁਸੀਂ ਦੱਸਣਾ ਕਿਉਂ ਆ? ਮੈਂ ਤੁਹਾਡੇ ਨਾਲ ਹੀ ਗੱਲ ਕੀਤੀ ਆ।
ਜਿੱਦਾਂ ਮੈਨੂੰ ਪਤਾ ਲੱਗ ਗਿਆ ਵਾ ਨਾ, ਇਦਾਂ ਹੀ ਉਹਨੂੰ ਲੱਗ ਜਾਣਾ ਵਾ।
ਮੈਂ ਘਰ ਨਹੀਂ ਗੱਲ ਕਰਦਾ ਅੱਗੇ ਤੋਂ, ਠੀਕ ਆ? ਪਰ ਤੁਸੀਂ ਕਿਸੇ ਨੂੰ ਦੱਸਿਓ ਨਾ ਚੰਗਾ। ਆ ਵੇਖ, ਹੱਥ ਛੋੜੇ ਤੁਹਾਡੇ ਬੰਕੇ।
ਮੈਂ ਕਿੱਦਾਂ ਨਾ ਦੱਸਾਂ ਦਲਜੀਤ, ਕੱਲ ਨੂੰ ਇਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਮੈਨੂੰ ਸਾਰਾ ਪਤਾ ਸੀ, ਇਹਨਾਂ ਨੇ ਮੈਨੂੰ ਨਹੀਂ ਛੱਡਣਾ। ਮੈਂ ਕੀ ਕਹਿਣਾ ਸੀ ਉਹਨੂੰ, ਮੈਂ ਤੇ ਕਿਹਾ ਸੀ ਬਥੇਰਾ, ਪਰ ਗਾੜੀਆਂ ਮਿੰਨਤਾਂ ਹੀ ਕਰੀ ਜਾਂਦਾ ਸੀ, ਮੰਮੀ ਨੂੰ ਨਾ ਦੱਸਿਓ, ਮੰਮੀ ਨੂੰ ਨਾ ਦੱਸਿਓ। ਮੈਂ ਨਹੀਂ ਦੱਸਿਆ ਮੰਮੀ ਨੂੰ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ। ਉਹਨੇ ਤੇ ਮੈਨੂੰ ਹੀ ਗਲਤ ਕਹਿਣਾ ਸੀ ਵੀ ਤੂੰ ਜਾਣ ਕੇ ਇਲਜ਼ਾਮ ਲਾਉਣ ਡਈ ਆ ਉਹਦੇ ਤੇ। ਮੈਂ ਇਸੇ ਕਰਕੇ ਤੁਹਾਡੇ ਨਾਲ ਹੀ ਗੱਲ ਕੀਤੀ ਆ। ਤੁਸੀਂ ਇਦਾਂ ਕਰੋ ਵੀ ਜਾਂ ਤੇ ਉਹਨੂੰ ਫੋਨ ਕਰਕੇ ਤੇ ਸਮਝਾ ਲਓ, ਜੇ ਤੇ ਸਮਝਦਾ ਵਾ ਠੀਕ ਵਾ, ਜੇ ਨਹੀਂ ਸਮਝਦਾ ਤੇ ਮੇਰਾ ਤੇ ਇਹੋ ਇਰਾਦਾ ਵਾ ਵੀ ਇਹਦਾ ਵਿਆਹ ਕਰ ਦਈਏ। ਕੁਛ ਨਹੀਂ ਹੁੰਦਾ ਪੜ੍ਹਾਈ ਨੂੰ, ਰਹਿ ਜੂਗੀ ਵਿੱਚ ਤੇ ਰਹਿ ਜੇ, ਮੁੜ ਕੇ ਐਵੇਂ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਫੇਰ ਜੂ ਐਵੇਂ ਮੁੜ ਕੇ ਬਿਪਤਾ ਨੂੰ ਫੜੇ ਰਵਾਂਗੇ।
ਮੇਰਾ ਨਾ ਦੱਸਣ ਦਾ ਫਰਜ਼ ਸੀਗਾ, ਮੈਂ ਦਿੱਤਾ ਦੱਸ ਤੁਹਾਨੂੰ, ਗਾੜੀ ਤੁਸੀਂ ਆਪਣੀ ਮਰਜ਼ੀ ਵੇਖ ਲਓ ਵੀ ਕਿੱਦਾਂ ਕਰਨੀ ਆ ਕਿੱਦਾਂ ਨਹੀਂ। ਵੇਖ ਲਿਓ ਹੁਣ ਤੁਹਾਡੇ ਤੇ ਆ ਵੀ ਤੁਸੀਂ ਮੰਮੀ ਨਾਲ ਗੱਲ ਕਰਨੀ ਆ, ਦਲਜੀਤ ਨਾਲ ਕਰਨੀ ਆ, ਕੀ ਕਰਨਾ ਵਾ। ਚਲੋ ਠੀਕ ਆ ਫਿਰ, ਚੰਗਾ। ਚੱਲ ਆ ਵੀ ਚੰਗਾ ਹੋ ਗਿਆ ਮੈਂ ਇਹਨਾਂ ਨਾਲ ਗੱਲ ਕੀਤੀ ਆ, ਆਪੇ ਹੁਣ ਗੱਲ ਕਰਨ ਚਾਹੇ ਨਾ ਕਰਨ। ਜੇ ਮੈਂ ਮੰਮੀ ਨੂੰ ਗੱਲ ਦੱਸਦੀ ਨਾ ਤੇ ਮੰਮੀ ਨੇ ਉਲਟਾ ਮੈਨੂੰ ਹੀ ਕਹਿਣਾ ਸੀ ਵੀ ਤੂੰ ਜਾਣ ਕੇ ਉੱਤੇ ਇਲਜ਼ਾਮ ਲਾਉਣ ਡਈ ਆ। ਮੰਮੀ ਤੁਸੀਂ ਕਿੱਥੋਂ ਆਏ ਆ?
ਨਹੀਂ, ਇੱਥੇ ਗਈ ਕਿਸੇ ਦੇ ਘਰ ਜਰਾ ਕੰਮ ਮੈਂ।
ਮੰਮੀ ਮੈਂ ਤੇ ਬੜੇ ਚਿਰ ਦੀ ਸ਼ਹਿਰੋਂ ਆ ਗਈ ਆ ਤੇ ਮੈਂ ਆ ਕੇ ਵੇਖਣ ਡਈ ਵੀ ਤੁਸੀਂ ਅੰਦਰ ਵੀ ਹੈ ਨਹੀਂ, ਇੱਧਰ ਸਬਜ਼ੀ ਵੱਲ ਵੀ ਹੈ ਨਹੀਂ ਆ, ਤੇ ਨਾਲੇ ਤੁਸੀਂ ਮੈਨੂੰ ਪਹਿਲਾਂ ਵੀ ਨਹੀਂ ਨਾ ਦੱਸਿਆ ਵੀ ਮੈਂ ਜਾਣਾ ਵਾ ਕਿਤੇ, ਤੇ ਮੈਂ ਆਖਣ ਡਈ ਪਤਾ ਨਹੀਂ ਕਿੱਥੇ ਚਲ ਗਏ ਆ।
ਉਹ ਐਵੇਂ ਬੈਠਾ ਬੈਠਾ ਘੜੀ ਲੱਗ ਗਈ ਉਹਦੇ ਲਾਗੇ।
ਠੀਕ ਆ। ਤੇ ਉਹ ਨਾ ਦਿਲਬਾਗ ਦਾ ਫੋਨ ਆਉਣ ਤੇ ਉਹ ਕਹਿਣ ਡੇ ਸੀ ਵੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ, ਤੇ ਮੈਂ ਤੁਹਾਨੂੰ ਫੋਨ ਲਾ ਦਿੰਨੀ ਆ ਤੇ ਤੁਸੀਂ ਗੱਲ ਕਰ ਲਓ ਉਹਨਾਂ ਨਾਲ।
ਹੂੰ। ਨਹੀਂ, ਦਿਲਬਾਗ ਠੀਕ ਠਾਕ ਵੀ ਆ?
ਹਾਂਜੀ ਮੰਮੀ ਠੀਕ ਵਾ, ਉੱਦਾਂ ਹੀ ਕਹਿਣ ਡੇ ਵੀ ਮੈਂ ਗੱਲ ਕਰਨੀ ਆ ਤੁਹਾਡੇ ਨਾਲ, ਤੇ ਮੈਂ ਕਿਹਾ ਚੱਲ ਆਉਂਦੇ ਆ ਤੇ ਕਰਾ ਦਿੰਨੀ ਆ।
ਚੱਲ ਲਾ ਦੇ ਫੋਨ, ਲਾ ਦੇ ਫੋਨ, ਫਿਰ ਮੈਂ ਕਰ ਲੈਨੀ ਆ ਗੱਲ ਉਹਨਾਂ।
ਆ ਲਓ ਮੰਮੀ ਕਰ ਲਓ।
ਹੈਲੋ ਦਿਲਬਾਗ। ਦਿਲਬਾਗ, ਤੁਸੀਂ ਤੇ ਮੁੰਡੇ ਦੇ ਮਗਰ ਹੀ ਪੈ ਗਏ ਹੋ। ਜੇ ਉਹਨੂੰ ਹੁਣ ਕਦੇ ਪੜ੍ਹ ਲੈਣ ਦਿਓ ਮਾਸਾ, ਕਿਤੇ ਪੜ੍ਹੇਗਾ ਜਾਂ ਕੋਈ ਕੰਮ ਤੇ ਲੱਗ ਜੂਗਾ ਤੇ ਫੇਰ ਹੀ ਉਹਦਾ ਵਿਆਹ ਕਰਾਂਗੇ ਅਸੀਂ। ਝਟਪਟ ਤੁਹਾਨੂੰ ਵਿਆਹ ਦੀ ਆਖਰ ਆ ਗਈ ਆ ਹੁਣ। ਉਹ ਵੀ ਵਿਆਹ ਵਿਆਹ ਕਰੀ ਜਾਂਦੀ, ਤੂੰ ਵੀ ਕਰੀ ਜਾਂਦਾ ਵਾ। ਕੀ ਕਰਾਂਗੇ ਜੇ ਹੁਣੇ ਉਹਨੂੰ ਸਿਰ ਤੇ ਇੰਨੀਆਂ ਜ਼ਿੰਮੇਵਾਰੀਆਂ ਪਵਾ ਕੇ ਸਿਰ ਤੇ। ਦਿਲਬਾਗ, ਤੂੰ ਪਿੰਡ ਆ, ਪਿੰਡ ਆਵੇਂਗਾ, ਸਾਰੇ ਨੇ ਬਹਿ ਕੇ ਫਿਰ ਸਲਾਹ ਕਰਕੇ ਪਹਿਲਾਂ ਇਹਨੂੰ ਇਹਨੂੰ ਕਿਤੇ ਕੰਮ ਕੁੰਮ ਤੇ ਲਵਾ ਤੇ ਫੇਰ ਇਹਦਾ ਵਿਆਹ ਕਰਨਾ ਵਾ। ਅਜੇ ਇਹਦੀ ਕਾਹਲੀ ਵੀ ਕਾਹਦੀ ਹੈ ਵਿਆਹ ਕਰਨ ਦੀ। ਦਿਲਬਾਗ, ਤੂੰ ਇੰਨੀ ਟੈਨਸ਼ਨ ਨਾ ਲੈ, ਜਦੋਂ ਵਿਆਹ ਕਰਨਾ ਹੋਏਗਾ ਨਾ ਮੈਂ ਆਪੇ ਕਰ ਲੂੰਗੀ। ਠੀਕ ਆ ਬਾਗ, ਤੂੰ ਆਪਣਾ ਕੰਮ ਕਰ, ਕੋਈ ਗੱਲ ਨਹੀਂ, ਅਸੀਂ ਕਰ ਲਾਂਗੇ ਵਿਆਹ ਇਹਦਾ ਜਦੋਂ ਕਰਨਾ ਹੋਊਗਾ। ਚੱਲ ਦਿਲਬਾਗ, ਕੱਟ ਦੇ ਮੈਂ ਫੋਨ ਹੁਣ, ਕਰ ਕੰਮ ਆਪਣਾ, ਚੱਲ ਕੇ ਮੈਂ ਵੀ ਕਰ ਲਾਂ ਆਪਣਾ। ਦਲਜੀਤ, ਉੱਠ ਤਾਂ ਰੱਖ ਇੱਥੋਂ,
ਹਾਂਜੀ।
ਹਰ ਵਕਤ ਫੋਨ 'ਚ ਹੀ ਚੰਬੜਿਆ ਰਹਿਣਾ ਹੁਣਾ ਵਾ ਤੂੰ।
ਉਦਾਂ ਵੇਖਣੇ ਵੇਲਾ ਕੀ ਕਰਨਾ ਮੰਮੀ ਮੈਂ? ਕੰਮ ਹੀ ਕੋਈ?
ਤੇ ਉਹ ਕੰਮ ਕੀ ਹੋਣਾ ਵਾ, ਭਰਾ ਤੇਰੇ ਦਾ ਫੋਨ ਬਾਹਰੋਂ ਆਉਣ ਡਿਆ ਸੀ।
ਅੱਛਾ, ਕੀ ਕਹਿੰਦੇ?
ਦਲਜੀਤ, ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਆ। ਦਲਜੀਤ, ਚਾਹੇ ਮੰਨ ਤੇ ਚਾਹੇ ਨਾ ਮੰਨ, ਜਿਹੜੇ ਭਰਾ ਭਰਜਾਈ ਹੁੰਦੇ ਆ ਨਾ, ਉਹ ਮਗਰੋਂ ਸ਼ਰੀਕਾ ਬਣ ਜਾਂਦਾ ਹੁੰਦਾ ਵਾ। ਉਹ ਪਏ ਤੇਰੇ ਵਿਆਹ ਨੂੰ ਕਾਹਲੇ, ਵੀ ਅਸੀਂ ਵਿਆਹ ਕਰ ਦੇਣਾ ਵਾ ਉਹਦਾ। ਤੇ ਅਸੀਂ ਇਹ ਸੋਚਿਆ ਵੀ ਹੁਣ ਚੱਲ ਵਿਆਹ ਅੱਜ ਅਸੀਂ ਕਰ ਦਾਂਗੇ, ਕੱਲ੍ਹ ਨੂੰ ਕੀ ਕਰੇਗਾ ਜੇ ਰੋਟੀ ਨੂੰ ਤੂੰ ਕਿਤੇ ਕਮਾਏਗਾ ਤੇ।
ਮੰਮੀ, ਵਿਆਹ ਕਰ ਦੇਣਾ ਵਾ? ਉਹ ਤੁਸੀਂ ਆਪ ਸਮਝਾਓ ਉਹਨਾਂ ਨੂੰ, ਠੀਕ ਹੈ ਨਾ? ਹਜੇ ਮੈਂ ਵਿਆਹ ਨਹੀਂ ਕਰਨਾ, ਹਜੇ ਮੈਂ ਪੜ੍ਹਨ ਡਿਆ ਵਾਂ। ਕਿ ਪਾਸੇ ਲੱਗ ਜੂਗਾ ਨਾ ਤੇ ਫਿਰ ਜਿੱਦਾਂ ਮਰਜ਼ੀ ਵਿਆਹ ਕਰ ਦਿਓ, ਮੈਨੂੰ ਕਿ ਪਾਸੇ ਲੱਗ ਲੈਣ ਦਿਓ।
ਮੈਂ ਨਾ ਉਹਨਾਂ ਬੜਾ ਮੱਥਾ ਮਾਰਿਆ ਵਾ ਵੀ ਮੈਂ ਕਿਹਾ ਵੀ ਮੈਂ ਚੱਲਣੀ ਤੇ ਮੇਰੀ ਆ ਘਰ ਵਿੱਚ, ਮੈਂ ਕਰੂੰਗੀ ਤੇ ਫੇਰ ਹੀ ਹੋਵੇਗਾ, ਤੂੰ ਕਿਸ ਤਰ੍ਹਾਂ ਕਰ ਲਏਗਾ ਆਣ ਕੇ?
ਉਹੀ ਤੇ ਗੱਲ ਵਾ ਮੰਮੀ।
ਆਹ।
ਮੈਂ ਹਜੇ ਵਿਆਹ ਕਿੱਦਾਂ ਕਰਨਾ ਜੋ ਕਿ ਇਹ ਪਾਸੇ ਨਹੀਂ ਲੱਗਿਆ? ਹਜੇ ਇੱਕ ਸਾਲ ਮੇਰੀ ਪੜ੍ਹਾਈ ਰਹਿੰਦੀ ਆ ਤੇ ਮੈਨੂੰ ਹੁਣੇ ਟੰਗ ਦਿਓ, ਠੀਕ ਹੈ ਨਾ? ਹੁਣੇ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਪਾ ਦਿਓ।
ਮੈਂ ਤੇ ਬਥੇਰਾ ਉਹਨੂੰ ਕਿਹਾ ਵਾ, ਨਹੀਂ ਮੰਨਦਾ ਗਾੜੀਓ।
ਮੈਂ ਨਹੀਂ ਉਹ ਕਰਨਾ ਜੇ ਵਿਆਹ, ਉਹਨੂੰ ਵੀ ਸਮਝਾ ਦਿਓ ਤੇ ਭਾਬੀ ਨੂੰ ਵੀ ਸਮਝਾ ਦਿਓ।
ਅਜੇ ਤੇ ਭਰਾ ਭਰਜਾਈ ਤੇਰੇ ਨਾਲ ਚੰਗੇ ਚੱਲਣ ਡਏ ਨੇ, ਤੇ ਕੱਲ ਨੂੰ ਇਹਨਾਂ ਨੇ ਕਿੱਥੋਂ ਚੱਲਣਾ ਵਾ? ਇਹ ਮ- ਮਗਰੋਂ ਸਰੀਕਾ ਬਣ ਜਾਂਦਾ ਹੁੰਦਾ ਵਾ।
ਉਹ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ, ਦੋਵੇਂ ਬੜੇ ਚੰਗੇ ਆ।
ਹੂੰ।
ਇਦਾਂ ਨਾ ਸੋਚਿਆ ਕਰੋ ਤੁਸੀਂ।
ਅੱਜ ਤੇ ਤੈਨੂੰ ਚੰਗੇ ਲੱਗਣ ਡਏ ਆ ਨਾ, ਕੱਲ ਨੂੰ ਨਹੀਂ ਲੱਗਣੇ ਚੰਗੇ ਇਹ।
ਉਹ ਤੁਸੀਂ ਹੁਣੇ ਇਦਾਂ ਦੀਆਂ ਗੱਲਾਂ ਸੋਚਣ ਡਿਆ ਪਏ ਹੋ। ਇੱਕ ਘਰ ਬਣਾਇਆ ਸੀ ਰਲ ਮਿਲ ਕੇ, ਕਿੱਡਾ ਸੋਹਣਾ ਘਰ ਵਾ, ਉਧਰ ਉਹਨਾਂ ਰਹੀ ਜਾਣਾ, ਇੱਧਰ ਮੈਂ ਰਹੀ ਜਾਣਾ ਵਾ।
ਵੀ ਵੇਖ ਲਾਂਗੀ ਭਲਾ।
ਇਦਾਂ ਨਹੀਂ ਸੋਚਦੇ ਹੋਏ, ਠੀਕ ਹੈ ਨਾ? ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਮੈਂ ਤੇਰਾ ਜ਼ਿਆਦਾ ਕਰਨੀ ਆ, ਭਾਵੇਂ ਤੂੰ ਦੋਵੇਂ ਪੁੱਤ ਮੇਰੇ, ਉਹ ਵੀ ਮੇਰਾ ਪੁੱਤ ਤੇ ਤੂੰ ਵੀ ਮੇਰਾ ਪੁੱਤ ਵਾ, ਪਰ ਮੈਂ ਤੇਰਾ ਜ਼ਿਆਦਾ ਕਰਨੀ ਆ ਉਹਦੇ ਨਾਲੋਂ।
ਉਹ ਚੱਲ ਮੰਮੀ, ਮੈਂ ਕਿਹੜਾ ਕੁਝ ਕਹਿਣ ਡਿਆ ਵਾਂ, ਉਹ ਵੀ ਵਧੀਆ ਹੀ ਕਰਦੇ ਆ ਮੇਰਾ, ਇੰਨੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਅੱਜ ਤੇ ਵਧੀਆ ਕਰਨ ਡਏ ਨੇ, ਉਹ ਤਾਂ ਖਿੱਚਦੇ ਈ ਓ, ਤੂੰ ਵਿਹਲਾ ਤੁਰਿਆ ਫਿਰਨਾ ਵਾ, ਘਰ ਦਾ ਕੰਮ ਵੀ ਥੋੜਾ ਬਹੁਤਾ ਕਿਤੇ ਵੇਖ ਲਿਆ ਕਰ। ਇੱਕ ਗੱਲ ਹੋਰ ਹੀ ਓ, ਕਿਤੇ ਮੇਰਾ ਯਕੀਨ ਨਾ ਤੋੜੀ।
ਉਹ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਠੀਕ ਹੈ ਨਾ? ਮੈਂ ਘਰ ਦਾ ਕੰਮ ਵੀ ਕਰਦਾ ਵਾਂ, ਸਾਰੇ ਕੰਮ ਕਰਕੇ ਫਿਰ ਹੀ ਕਾਲਜ ਜਾਂਦਾ ਵਾਂ।
ਕਾਲਜ ਜਾਣਾ ਤੇ ਫੋਨਾਂ ਨੂੰ ਪਹਿਲਾਂ ਚੰਬੜਿਆ ਰਹਿਣਾ, ਇਹ ਨਾ ਚੰਬੜਿਆ ਕਰ ਇੰਨਾ।
ਤੇ ਹੁਣ ਫੋਨ ਵੀ ਚਲਾਉਣਾ ਵਾ, ਫੋਨ ਛੱਡਦਾ ਹੁਣ ਮੈਂ?
ਆਹੋ।
ਜਾਓ ਜਾ ਕੇ ਤੇ ਕੰਮ ਕਰੋ ਤੁਸੀਂ।
ਵੀ ਤੇਰੇ ਫੋਨਾਂ ਤੋਂ ਬਹੁਤਾ ਕੰਮ ਵਿਗੜਨ ਡਿਆ ਵਾ।
ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੋਈਆਂ। ਜਾਓ ਜਾ ਕੇ ਰੋਟੀ ਲੈ ਕੇ ਆਓ, ਭੁੱਖ ਲੱਗੀ ਆ ਮੈਨੂੰ। ਉਹਦਾ ਵੀ ਕੋਈ ਹਾਲ ਨਹੀਂ ਆ। ਇੱਕ ਤਾਂ ਭਾਬੀ ਹੈ ਨਾ, ਇਹਨੇ ਮੈਨੂੰ ਲੱਗਦਾ ਪੱਕਾ ਵੀਰ ਨੂੰ ਦੱਸਤਾ ਵਾ, ਤਾਂ ਹੀ ਮੰਮੀ ਗੱਲ ਕਰਨ ਦੇ ਵਿਆਹ ਵੱਲੋਂ। ਹਜੇ ਮੈਂ ਵਿਆਹ ਤਾਂ ਨਹੀਂ ਕਰਨਾ, ਉਹ ਨਾਲੇ ਮੈਂ ਵਿਆਹ ਤੇ ਆਪਣੀ ਮਰਜ਼ੀ ਨਾਲ ਕਰਨਾ ਵਾ। ਮੈਂ ਵਿਆਹ ਕਰਾਉਣਾ ਸੰਦੀਪ ਨਾਲ। ਕੋਈ ਗੱਲ ਨਹੀਂ, ਹੌਲੀ ਹੌਲੀ ਨਾ ਮੰਮੀ ਨਾਲ ਜਾਂ ਭਰਾ ਨਾਲ ਗੱਲ ਕਰ ਹੀ ਲੈਣੀ ਆ ਕਿ ਮੇਰਾ ਉੱਥੇ ਵਿਆਹ ਕਰ ਦਿਓ।